ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ? ਇਹ ਤੁਹਾਨੂੰ ਦ੍ਰਿਸ਼ ਦਿਖਾਉਣੇ ਆ ਪਹਿਲਾਂ ਥੋੜਾ ਕੁ ਟਾਈਮ ਹਨੇਰੀ ਤੋਂ ਪਹਿਲਾਂ ਦਾ, ਦੇਖ ਲਓ ਜੀ ਕਿਵੇਂ ਆ। ਫੇਰ ਤੁਹਾਨੂੰ ਦਿਖਾਵਾਂਗੇ ਹਨੇਰੀ ਤੋਂ ਬਾਅਦ ਦਾ। ਆਹ ਕੰਮ ਚੱਲੀ ਜਾਂਦਾ, ਉਹ ਟਰੈਕਟਰ ਫਿਰਦਾ, ਉਹ ਅੱਡਾ ਉਹਦਾ ਕਰਾ ਲਈ ਜਾਂਦਾ। ਆਹ ਆਪਣੇ ਖੜੇ ਹੈਗੇ ਸਾਰੇ। ਤੇ ਅਗਲੀ ਵੀਡੀਓ ਦੇਖੋ ਹੁਣ ਕੀ ਬਣਦਾ। ਇੱਥੇ ਤਾਂ ਹੁਣ ਤੁਹਾਨੂੰ ਐਂ ਥੋੜਾ ਸਾਫ਼ ਜਿਹਾ ਦਿਖ ਰਿਹਾ। ਤੇ ਹਨੇਰੀ ਬਹੁਤ ਆ, ਬਹੁਤ ਹੀ ਭੈੜੀ ਹਨੇਰੀ ਆ ਮੇਰੇ ਵੀਰ। ਮੈਨੂੰ ਆਇਆ ਸੀ ਕਿਸੇ ਦਾ ਫੋਨ, ਕਹਿੰਦੇ ਵੀ ਆਪਦਾ ਅੰਦਰ ਪਾਸੇ ਹੋ ਜਾਓ ਤੇ ਬਠਿੰਡੇ ਕੋਲੋਂ ਕੰਮ ਵੱਧ ਕੇ ਆ ਰਿਹਾ। ਤੁਹਾਨੂੰ ਦਿਖਾਉਣੇ ਆ ਫਿਰ ਅਗਲੀ ਵੀਡੀਓ 'ਚ ਕੀ ਬਣਦਾ ਕੀ ਨਹੀਂ। ਲਓ ਜੀ, ਦੇਖੋ ਜੀ, ਆਹ ਆਉਂਦੀ ਆ ਹਨੇਰੀ, ਆਹ ਸੀ, ਆਹ ਚਿੱਟਾ ਜਿਹਾ ਨਾ ਜਿਹੜਾ, ਆਹ ਇਹ ਆਹ ਆਉਂਦਾ, ਆਹ ਇਹ ਹਨੇਰੀ ਆ ਸਾਰੀ। ਦੇਖ ਲਓ, ਸਾਡੇ ਟਿੰਡ ਫੋੜੀ ਮਤਲਬ ਵਿੱਚ ਹੀ ਰੁਲੂ। ਹੋਰ ਮੱਦੀ ਨੇ ਮੱਕੀ ਵਾਲੀ ਕਹਿੰਦੀ ਬੁੱਕ ਕਰਾਤੀ ਭੈਣ ਤੇਰੇ, ਹਨੇਰੀ ਹਨੇਰੀ ਲਿਆਤੀ ਮੱਦੀ ਨੇ ਤਾਂ। ਹੈਂ? ਬਾਹਰ ਹੀ ਆ। ਦੇਖੋ, ਆਹ ਆਉਂਦਾ, ਮੈਂ ਆਹ ਆਉਂਦਾ, ਦੇਖੋ। ਪਹਿਲਾਂ ਦੱਸਤਾ ਵੀ ਬਾਅਦ ਚੋਂ।
ਉਹ ਭੈਣ ਦਾ ਲੱਕੜਾ ਇਹ ਹਵਾ ਲੈ ਗਿਆ।
ਹਵਾ ਲੈ ਗਿਆ, ਮੂਹਰੋਂ ਚੱਕਿਆ ਗਿਆ, ਮੈਨੂੰ ਸੈਲਫ ਮਾਰਤਾ। ਆ ਇੱਥੇ ਕਰ ਲਾ ਸਟਾਰਟ, ਇਹਦਾ ਆ ਗਿਆ। ਓਏ ਆਹ ਦੇਖੋ, ਉਹ ਦੇਖੋ, ਉਹ ਕੀ ਆ ਉੱਥੇ ਭੈਣ ਦੇ ਸਵਾਹ ਉੱਡਦੀ ਤੁਰੀ ਆਉਂਦੀ।
ਓਹੋ, ਬੰਦ ਕਰ ਦੇ ਚਾਚਾ ਨੂੰ, ਬੰਦ ਕਰ ਦੇ।
ਬੰਦ ਬੰਦ ਨਹੀਂ ਕਰਨਾ, ਸਟਾਰਟ ਤਾਂ ਮਸਾਂ ਹੋਇਆ।
ਕਰ ਦੇ, ਕੁਛ ਨਹੀਂ ਹੁੰਦਾ।
ਨਿਕਲ ਨੂੰ ਭੈਣ ਦਾ ਇੰਨਾ ਕੀ ਹਨੇਰੀ ਆ ਇਕੱਲੀ।
ਪੰਜਾਬ ਵਾਲਿਆਂ ਦਾ ਅੱਜ ਕੈਂਸਲ ਹੋ ਗਿਆ।
ਓਏ ਇੱਧਰ ਹੀ ਆ ਹਨੇਰੀ, ਉੱਧਰ ਗਈ ਨਹੀਂ। ਆਹ ਦੇਖਾ ਸਾਰੀ, ਆਹ ਆਉਂਦਾ, ਆਹ ਆਉਂਦਾ, ਹਨੇਰੀ ਆ ਰਹੀ ਹੈ। ਅਗਲੇ ਕੰਮ ਤਾਂ ਵੱਧ ਗਿਆ। ਆਦੇ ਮੂਕੇ ਮਾਕੇ ਉੱਡਣਗੇ। ਮੱਦੀ ਦੇ ਮਾਰ ਹਲਕੇ ਟੰਗੀਆਂ। ਬੰਦਰਾ, ਤੇਲ ਤੂਲ ਢੱਕਣ ਲਾ ਲਓ, ਕੰਮ ਤਾਂ ਵੱਧ ਗਿਆ।
ਲਓ ਜੀ ਮਿੱਤਰੋ, ਅਸੀਂ ਤਾਂ ਲੁੱਕ ਕੇ ਬਹਿ ਗਏ ਟਰਾਲੀ ਉੱਲੇ, ਕੰਮ ਤਾਂ ਬਾਹਲਾ ਵਧਿਆ ਪਿਆ। ਮਿੰਦਰਾ, ਭਰਦੀਆਂ ਅੱਖਾਂ, ਬਾਹਲਾ ਬੁਰਾ ਹਾਲ ਆ। ਦੇਖੋ ਜੀ, ਕੁਛ ਨਹੀਂ ਦੀਂਹਦਾ। ਕੀ ਟਾਈਮ ਹੋਇਆ ਉਹ ਮੱਦੀ?
8:48।
ਟਾਈਮ ਹੀ ਕੀ ਹੋਇਆ ਮਿੰਦਰਾ?
ਇਹ ਤਾਂ ਇਹਦਾ ਸੀ ਮੋਟਰ ਦਾ ਬਾਈ।
ਟਾਈਮ ਦੇਖਾਂ ਕੀ ਹੋ ਗਿਆ?
7:40 ਹੁਣ ਹੋਇਆ।
7:40 ਹੋਇਆ। ਸਾਲੇ 7:40, 45 ਹੋਇਆ ਮੇਰੇ ਵੀਰੋ, ਤੇ ਪੁੱਛੋ ਨਾ। ਲੈ, ਦੀਂਹਦਾ ਨਹੀਂ ਕੁਛ। ਹਾਂ, ਲਓ ਜੀ ਮਿੱਤਰੋ, ਹਨੇਰੀ ਬਾਹਲੀ ਆ ਗਈ, ਨਜਾਇਜ਼ ਹੀ ਹਟ ਨਹੀਂ ਰਹੀ। ਟਰੈਕਟਰ ਕਰਦੇ ਆ ਉੱਲੇ ਕਿਸੇ ਪਾਸੇ, ਜੇ ਬਚਤ ਹੋਊਗੀ ਤਾਂ ਬਾਬਾ ਸੁੱਖ ਰੱਖੇ। ਦੇਖੋ, ਬਾਹਲਾ ਬੁਰਾ ਹਾਲ ਆ ਮੇਰੇ ਵੀਰੋ, ਬਹੁਤ ਹੀ ਜ਼ਿਆਦਾ। ਬਰਕੈਣ ਜੀ ਦੂਰੀ ਦੂਰੀ ਹੋ ਹੋ ਮੁੜਦੀ ਆ ਮੱਦੀ, ਦੂਰੀ ਹੋ ਹੋ ਬਰਕੈਣ ਜੀ ਤਾਂ। ਵਾਹਿਗੁਰੂ। ਦੇਖੋ ਜੀ ਲੈ। ਆਏ ਓਏ ਪੱਪੂ ਇੱਧਰ ਦੀ। ਲਓ ਮੁੰਡੇ, ਉਧਰ ਕੋਠਾ ਵੀ ਉਧਰ ਚੱਲਦੇ ਆ, ਉਧਰ ਕੰਮ ਵਧਿਆ ਪਿਆ। ਦੇਖੋ ਜੀ, ਕਣੀਆਂ ਲੱਗ ਗਈਆਂ ਸੀਗੀਆਂ, ਟਮਾਟਰ ਲਗਾ ਡਿੱਗਣ। ਇੱਕ ਵਾਰੀ ਸਾਡੇ ਨਾਲ ਹੋਈ ਆ ਪਿਛਲੇ ਵਾਰੀ ਪਹਿਲਾਂ। ਅਸੀਂ ਆਹ ਤਾਂ ਹੀ ਇਕੱਲੀ ਹਨੇਰੀ ਆ, ਆਹ ਲੈ ਪਿਆ ਮੀਂਹ ਤੋਂ ਬਾਅਦ। ਦੇਖੋ ਜੀ, ਉਹਦੇ ਵਿੱਚ ਗੜੇ, ਬੜਾ ਬੁਰਾ ਹਾਲ ਸੀਗਾ ਉਹਦੇ ਦਾ, ਸਾਡੇ ਨਾਲ ਬਹੁਤ ਭੈੜੀ ਹੋਈ। ਅੱਜ ਇਹ ਚੱਲ ਵੀ ਟਾਈਮ ਨਾਲ ਹੀ ਅੰਦਰ ਵੱਜ ਕੇ ਚੰਗੇ ਰਹਾਂਗੇ। ਆਹ ਕੋਠੇ ਕਰਾਂਗੇ। ਦੇਖੋ ਜੀ, ਆ ਗਈ ਬਈ। ਬੜਾ ਕੰਮ ਵੱਧ ਗਿਆ। ਉਹ ਪੈਦਾ ਟੇਢਾ ਕਰਦਾ ਵੇ। ਆ ਜਾ।
ਸੌਂ ਲੱਗੇ ਬਾਹਲੀਆਂ ਭੈੜੀਆਂ ਕਣੀਆਂ। ਲਓ ਜੀ ਮਿੱਤਰੋ, ਚੱਲੇ ਸੀਗੇ ਘਰੇ ਤੇ ਘੰਟਾ ਡੇਢ ਘੰਟਾ ਹੋ ਗਿਆ ਮੀਂਹ ਜਿਹਾ ਪਈ ਜਦੋਂ, ਹਟ ਨਹੀਂ ਰਿਹਾ। ਗਲੀ ਬਹੁਤ ਡਿੱਗੀ ਜਾਂਦੀਆਂ ਕਣੀਆਂ ਦੇਖੋ। ਤੇ ਭੁੱਖ ਭੱਖ ਲੱਗੀ ਪਈ, ਹੁਣ ਨਹਾਉਣਾ ਨੂਣਾ ਹੈਗਾ ਘਰੇ ਜਾਣਾ ਪਊ ਮਿੱਤਰੋ। ਐਂ ਬੈਠੇ ਤਾਂ ਨਹੀਂ ਸਰਦਾ ਹੋਰ ਕੋਠੇ 'ਚ। ਆਰ ਕੇ ਕਣੀਆਂ ਵਾਲੇ ਬਹੁਤ ਆਈ ਜਾਂਦੀਆਂ। ਇੰਨੀਆਂ ਨਹੀਂ ਪਰ ਵੀ ਹੈਗੀਆਂ, ਪਰ ਮੂੰਹ ਤੇ ਬਾਹਲਾ ਭੈੜਾ ਵੱਜਦਾ ਇੱਦਾਂ ਕਿਤੇ ਫਿਰ। ਆਹ ਦੇਖੋ ਰਾਹ 'ਚ ਪਾਣੀ ਪਾਣੀ ਪਿਆ। ਜਾਣਾ ਤਾਂ ਪਊਗਾ ਮਿੱਤਰੋ, ਕੁਛ ਮਰਜ਼ੀ ਹੋ। ਮੇਰੇ ਮਗਰ ਹੀ ਆ ਗਏ ਮਿੱਤਰੋ। ਉਹ ਲਾਤੀ ਰੀਸ ਸਾਰਿਆਂ ਨੂੰ। ਪਹਿਲਾਂ ਕਹੇ ਤੁਰਦੇ ਨਹੀਂ, ਮੈਂ ਵੀ ਮਾਤਾ ਯਾਰ ਤਾਂ ਚੱਲੇ।